ਅਜ ਕਾ Parsarth ਪਰਮ ਸ਼ਾਂਤੀ। ਬਾਬਾ ਕਹਿੰਦੇ ਹਨ, ਬੱਚੇ ਸਰਵ ਸਮਰਪਿਤ ਹੋ ਜਾਓ, ਅਰਥਾਤ ਤੁਸੀਂ ਬੱਚਿਆਂ ਕੋਲ ਜੋ ਕੁਝ ਵੀ ਹੈ, ਸਭ ਕੁਝ ਬਾਪ ਨੂੰ ਸਮਰਪਿਤ ਕਰ ਦਿਓ। ਮੈਂ ਅਤੇ ਮੇਰਾ ਵਿੱਚ ਰਹਿਣ ਵਾਲੀ ਆਤਮਾ ਨਾ ਤਾਂ ਗਿਆਨੀ ਹੈ, ਨਾ ਹੀ ਜੋਗੀ ਅਤੇ ਨਾ ਹੀ ਧਾਰਨਾ ਸਰੂਪ ਬਣ ਸਕਦੀ ਹੈ। ਜੇਕਰ ਕਿਸੇ ਵੀ ਆਤਮਾ ਦੇ ਅੰਦਰ ਥੋੜ੍ਹੀ ਜਿਹੀ ਵੀ ਮੈਂ ਅਤੇ ਮੇਰੇਪਣ ਦੀ ਭਾਵਨਾ ਹੈ, ਉਹ ਬਾਪ ਸਮਾਨ ਬਣਨਾ ਅਸੰਭਵ ਹੈ। ਇਸ ਲਈ ਬੱਚੇ, ਮੈਂ ਅਤੇ ਮੇਰੇ ਦਾ ਤਿਆਗ ਕਰੋ। ਸੂਖਸ਼ਮ ਢੰਗ ਨਾਲ ਆਪਣੀ ਚੈਕਿੰਗ ਕਰੋ ਅਤੇ ਬਦਲਦੇ ਜਾਓ। ਨਿਮਤ ਬਣ ਕੇ ਕਰਮ ਵਿਹਾਰ ਵਿੱਚ ਆਓ, ਤਦ ਹੀ ਤੁਸੀਂ ਕਰਮ ਦੇ ਪ੍ਰਭਾਵ ਤੋਂ ਬਚ ਸਕਦੇ ਹੋ। ਜਦੋਂ ਤੁਸੀਂ ਕਿਸੇ ਕੰਮ ਦੀ ਜ਼ਿੰਮੇਵਾਰੀ ਆਪਣੀ ਸਮਝਦੇ ਹੋ ਤਾਂ ਤੁਸੀਂ ਉਸ ਵਿੱਚ ਫਸ ਜਾਂਦੇ ਹੋ। ਜੇਕਰ ਉਹ ਕੰਮ ਕੋਈ ਹੋਰ ਸੰਭਾਲ ਲਵੇ ਤਾਂ ਤੁਸੀਂ ਹਲਕੇ ਹੋ ਕੇ ਕੰਮ ਕਰ ਸਕਦੇ ਹੋ। ਅਤੇ ਇੱਥੇ ਤਾਂ ਖੁਦ ਪਰਮਾਤਮਾ ਬਾਪ ਬਣ ਕੇ ਤੁਸੀਂ ਬੱਚਿਆਂ ਦੀ ਜ਼ਿੰਮੇਵਾਰੀ ਲੈਣ ਆ ਗਿਆ ਹੈ। ਫਿਰ ਤੁਹਾਡਾ ਕਰਤੱਵ ਹੈ ਕੇਵਲ ਬਾਪ ਦੇ ਕੰਮ ਵਿੱਚ ਸਹਿਯੋਗੀ ਬਣਨਾ। ਅਤੇ ਇੰਨਾ ਵੱਡੇ ਕੰਮ ਵਿੱਚ ਸਹਿਯੋਗੀ ਕੇਵਲ ਗਿਆਨ ਸਰੂਪ, ਯੋਗ ਸਰੂਪ ਅਤੇ ਧਾਰਨਾ ਸਰੂਪ ਆਤਮਾ ਹੀ ਬਣ ਸਕਦੀ ਹੈ। ਬਾਪ ਦੇ ਕੰਮ ਵਿੱਚ ਸਹਿਯੋਗੀ ਆਤਮਾ ਹੀ ਬਾਪ ਸਮਾਨ ਆਤਮਾ ਹੈ। ਜਿਸ ਬੱਚੇ ਨੂੰ ਬਾਪ ਉੱਤੇ 100% ਨਿਸ਼ਚੈ ਹੈ, ਉਹੀ ਸਰਵ ਸਮਰਪਿਤ ਹੋ ਸਕਦਾ ਹੈ ਅਤੇ ਬਾਪ ਸਮਾਨ ਬਣ ਸਕਦਾ ਹੈ। ਦੇਖੋ ਬੱਚੇ, ਇਸ ਸਮੇਂ ਬਾਪ ਕੇਵਲ ਤੁਹਾਡੇ ਕਲਿਆਣ ਲਈ ਤੁਹਾਨੂੰ ਪੜ੍ਹਾਉਣ ਆਇਆ ਹੈ। ਬਸ ਤੁਸੀਂ ਬਾਪ ਉੱਤੇ ਨਿਸ਼ਚੈ ਰੱਖੋ। ਦੇਖੋ, ਭਗਤੀ ਵਿੱਚ ਵੀ ਕਹਾਵਤ ਹੈ ਕਿ ਭਗਵਾਨ ਦੇ ਘਰ ਦੇਰ ਹੈ, ਅੰਧੇਰ ਨਹੀਂ। ਜਿਸ ਉੱਤੇ ਭਗਵਾਨ ਦੀ ਨਜ਼ਰ ਹੈ, ਉਸ ਦਾ ਕੋਈ ਵਾਲ ਵੀ ਵਾਂਕਾ ਨਹੀਂ ਕਰ ਸਕਦਾ। ਅਤੇ ਇੱਥੇ ਤਾਂ ਖੁਦ ਭਗਵਾਨ ਤੁਹਾਡਾ ਆਪਣਾ ਬਣ ਗਿਆ। ਭਲਾ ਕਦੇ ਬਾਪ ਆਪਣੇ ਬੱਚਿਆਂ ਦਾ ਅਕਲਿਆਣ ਦੇਖ ਸਕਦਾ ਹੈ? ਨਹੀਂ ਨਾ। ਫਿਰ ਬਾਪ ਉੱਤੇ ਨਿਸ਼ਚੈ ਰੱਖ ਅਤੇ ਬਾਪ ਦੀ ਨੌਲੇਜ ਨੂੰ ਬਰੀਕੀ ਨਾਲ ਸਮਝ ਕੇ ਆਪਣੀ ਚੈਕਿੰਗ ਕਰਦੇ ਹੋਏ ਬਦਲਦੇ ਜਾਓ। ਅਜੇ ਤੁਹਾਨੂੰ ਬਾਪ ਦਾ ਪੂਰਾ ਸਹਿਯੋਗ ਮਿਲ ਰਿਹਾ ਹੈ, ਫਿਰ ਤਾਂ ਹਲਕੇ ਰਹੋ।
ਖੁਸ਼ ਰਹੋ, ਉਮੰਗ ਉਤਸ਼ਾਹ ਨਾਲ ਬਾਪ ਦੇ ਨਾਲ ਰਹਿ ਕੇ ਆਪਣੀ ਮੰਜ਼ਿਲ ਤੱਕ ਪਹੁੰਚੋ। ਜੋ ਬੱਚਾ ਇਸ ਸਮੇਂ ਬਾਪ ਉੱਤੇ 100% ਨਿਸ਼ਚੈ ਰੱਖ ਕੇ ਸਰਵ ਸਮਰਪਿਤ ਹੋ ਕੇ ਚੱਲ ਰਹਾ ਹੈ, ਉਸ ਦਾ ਹਰ ਕੰਮ ਸਮੇਂ ਤੋਂ ਪਹਿਲਾਂ ਹੋਵੇਗਾ ਅਤੇ ਬਹੁਤ ਹੀ ਕਲਿਆਣਕਾਰੀ ਹੋਵੇਗਾ। ਅਤੇ ਜਿਸ ਬੱਚੇ ਦੇ ਨਿਸ਼ਚੇ ਵਿੱਚ ਕਮੀ ਹੈ, ਅਰਥਾਤ ਇੱਕ ਬਲ, ਇੱਕ ਭਰੋਸਾ ਨਹੀਂ ਹੈ, ਤਾਂ ਉਸ ਦਾ ਸਮੇਂ ਤੋਂ ਪਹਿਲਾਂ ਮੰਜ਼ਿਲ ਤੱਕ ਪਹੁੰਚਣਾ ਅਸੰਭਵ ਹੈ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।